ਹਾਂ ਤੇਰੀ ਯਾਦ ਆਉਂਦੀ ਏ, ਹਾਂ ਮੈਨੂੰ ਬੜਾ ਰਵਾਉਂਦੀ ਏ। 5 ਸਾਲ ਦਾ ਸੀ ਮੰਮੀ ਡੈਥ ਹੋ ਗਈ ਸੀ, 2014 ਚ ਡੈਡੀ ਜੀ ਦੀ ਡੈਥ ਹੋ ਗਈ ਸੀ। ਕਿਉਂ ਅੱਧ ਵਿਚਾਲੇ ਛੱਡ ਗਈ, ਹਰ ਪਲ ਸਤਾਉਂਦੀ ਏ। ਤੇ ਮਾਂ-ਬਾਪ ਦੀ ਜੇ ਸੇਵਾ ਕਰ ਲਈ ਨਾ ਤੁਸੀਂ, ਸਮਝ ਲਓ ਰੱਬ ਪਾ ਲਿਆ ਭਾਜੀ। ਮੈਨੂੰ ਬਸ ਭਾਜੀ ਫੋਨ ਹੀ ਕਰ ਦੇਵੇ, ਜਿੱਦਾਂ ਤੁਸੀਂ ਭਾਜੀ ਫੋਨ ਕੀਤਾ, ਬੜਾ ਤੁਹਾਡਾ ਧੰਨਵਾਦ।
ਨਹੀਂ ਨਹੀਂ, ਕੋਈ ਚੱਕਰ ਨਹੀਂ ਜੀ।
ਤੇ ਫੋਨ
ਧੰਨਵਾਦ ਮੈਨੂੰ ਕਰਨਾ ਚਾਹੀਦਾ, ਮੈਂ ਤੁਹਾਡੀ ਸੁਰੀਲੀ ਆਵਾਜ਼ ਜਿਹੜੀ ਆ ਪ੍ਰੈਕਟੀਕਲੀ ਸੁਣਨਾ ਚਾਹੁੰਦਾ ਤੇ ਆਪਣੇ ਸਬਸਕ੍ਰਾਈਬਰਾਂ ਨੂੰ ਮੈਂ ਤੁਹਾਡੀ ਆਵਾਜ਼ ਸੁਣਾਉਣਾ ਚਾਹੁੰਦਾ ਸੀਗਾ।
ਧੁੰਦ ਪੈਂਦੀ ਜਿਵੇਂ ਸਿਆਲ ਦੇ ਵਿੱਚ, ਉਹ ਰਹਿੰਦੇ ਏ ਉਵੇਂ ਖਿਆਲ ਦੇ ਵਿੱਚ, ਤੇਰੇ ਦਰਸ਼ਨ ਪਾਉਣੇ ਦੇ ਲਈ ਆਉਂਦਾ ਸੀ ਹਰ ਹਾਲ ਦੇ ਵਿੱਚ। ਬਾਪੂ ਦੇ ਸਾਈਕਲ ਤੇ ਜੋ ਪਿੰਡ ਨਜ਼ਾਰਾ ਸੀ, ਉਹ ਬਹਿ ਕੇ ਮਿਲਿਆ ਨਾ ਵਿੱਚ ਮਹਿੰਗੀਆਂ ਕਾਰਾਂ ਦੇ, ਵਿੱਚ ਮਹਿੰਗੀਆਂ ਕਾਰਾਂ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਸੱਜਣੋ, ਜਿਹੜੇ ਆਪਾਂ ਅੱਜ ਚਾਏ ਐਂਡ ਚੀਜ਼ ਕੈਫੇ ਤੇ ਆਏ ਆ ਨਾ, ਇੱਥੇ ਇੱਕ ਹੀਰਾ ਹੈ, ਹੀਰਾ ਆ ਥੋੜੇ ਸਮੇਂ ਦੇ ਵਿੱਚ ਉੱਭਰ ਕੇ ਤੁਹਾਡੇ ਤੱਕ ਆਊਗਾ। ਮੈਂ ਕਹਿ ਸਕਦਾ ਪ੍ਰਮਾਤਮਾ ਜਲਦੀ ਤੋਂ ਜਲਦੀ ਇਸ ਵੀਰ ਤੇ ਦਿਨ ਲੈ ਕੇ ਆਵੇ। ਮਿਹਨਤ ਕਰਦਾ ਵਾ ਵੀਰ ਤੇ ਸੁਭਾਅ ਜਿਹੜਾ ਵਾ ਉਹ ਤੁਹਾਨੂੰ ਮੈਂ ਦਿਖਾਈ ਦਿੰਨਾ ਵਾ। ਸੋ ਮਿਲਦੇ ਆ ਆਪਾਂ, ਆਜੋ ਫਿਰ ਇੱਕ ਇਸ ਹੀਰੇ ਨੂੰ। ਹੋਰ ਵੀਰ ਜੀ ਕੀ ਹਾਲ ਜੀ, ਠੀਕ ਠਾਕ?
ਬਸ ਵਧੀਆ ਬਾਈ, ਕੀ ਹਾਲ ਚਾਲ?
ਸੋ ਇਹ ਨੇ ਸਾਡੇ ਵਿੱਕੀ ਸਾਹਿਬ ਭਾਜੀ। ਸੋ ਇਹਨਾਂ ਦੇ ਨਾਲ ਆਪਾਂ ਇਸ ਕੈਫੇ ਦੇ ਉੱਪਰ ਆਏ ਆ, ਤੁਹਾਨੂੰ ਵਧੀਆ ਵਧੀਆ Song ਜਿਹੜੇ ਸੁਣਾ ਕੇ ਤੁਹਾਨੂੰ ਆਪਾਂ ਇਹਨਾਂ ਤੋਂ ਰੂਬਰੂ ਕਰਵਾਉਣੇ ਆ ਜੀ। ਹੋਰ ਭਾਜੀ ਠੀਕ ਠਾਕ ਜੀ?
ਹਾਂਜੀ ਹਾਂਜੀ ਭਾਜੀ, ਹੋਰ ਤੁਸੀਂ ਦੱਸੋ ਠੀਕ ਠਾਕ ਭਾਜੀ?
ਬਸ ਚੜ੍ਹਦੀ ਕਲਾ ਜੀ।
ਬਾਕੀ thank you so ਮੱਚ ਭਾਈ, ਤੁਸੀਂ ਸਾਡੇ ਲਈ ਸਪੈਸ਼ਲ ਆਏ। ਤੇ ਮੈਂ ਸਾਡੇ ਭੈਣ ਭਰਾ ਜਿੰਨੇ ਵੀ ਇਸ ਵੀਡੀਓ ਨੂੰ ਦੇਖਦੇ ਆ ਤੇ ਉਹਨਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਭਾਜੀ ਉਹਨਾਂ ਦਾ ਚੈਨਲ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰੋ ਐਂਡ ਫੋਲੋ ਕਰੋ। YouTube the channel we subscriber ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਯਾਰ ਸਪੋਰਟ ਕਰਿਆ ਕਰੋ। ਮੈਂ ਤਾਂ ਇੱਕੋ ਗੱਲ ਕਰਨਾ, ਮੈਟ ਸੰਧੂ ਵਰਗਿਆਂ ਨੂੰ ਤਾਂ ਸਾਰੇ ਹੀ ਕਰਦੇ ਆ ਸਪੋਰਟ, ਅੱਧੀਆਂ ਕੱਚੀਆਂ ਜਿਹੀਆਂ ਪਾ ਪਾ ਕੇ ਲੱਗ ਜਾਂਦੇ ਆ। ਤੇ ਇੱਕ ਗੱਲ ਕਹਿਣਾ, ਵਧੀਆ ਗਾਉਣ ਵਾਲੇ ਨੂੰ ਤੇ ਇੱਦਾਂ ਮਿਹਨਤ ਕਰਨ ਵਾਲੇ ਵੀਰਾਂ ਨੂੰ, ਪੋਡਕਾਸਟ ਵਾਲੇ ਵੀਰਾਂ ਨੂੰ ਵੀ ਸਪੋਰਟ ਕਰਿਆ ਕਰੋ। ਚਲੋ ਮੈਂ ਇਹ ਕਹਿਣਾ, ਮਾੜਾ ਨਹੀਂ ਮੈਂ ਕਿਸੇ ਨੂੰ ਕਹਿੰਦਾ, ਨਾ ਮੈਂ ਮੈਟ ਸੰਧੂ ਨੂੰ ਨਾ ਕਿਸੇ ਹੋਰ ਨੂੰ ਮੈਂ ਚੈਲੰਜ ਨਹੀਂ ਕਰਦਾ। ਮੈਂ ਕੌਣ ਹੁੰਨਾ ਚੈਲੰਜ ਕਰਨ ਵਾਲਾ, ਹਨਾ ਜੀ? ਮੈਂ ਕੁਛ ਨਹੀਂ ਹੈਗਾ, ਅਸੀਂ ਪਰਮਾਤਮਾ ਦੇ ਬਣਾਏ ਬੰਦੇ ਆ ਜੀ।
ਬਿਲਕੁਲ। ਤੇ ਆਪਾਂ ਹੁਣ ਸੁਣੀਏ ਤੁਹਾਡੇ ਕੋਲ, ਬਈਏ ਫਿਰ ਆਪਾਂ?
ਜ਼ਰੂਰ, ਬੈਠੋ ਬੈਠੋ ਭਾਈ, ਆਜੋ, ਚਾਹ ਪਾਣੀ ਮੇਰਾ ਭਰਾ।
ਬਸ ਬਸ ਜੀ, ਆਪਾਂ ਬੈਠੀਏ ਆਪਣੇ ਦਰਸ਼ਕਾਂ ਨੂੰ ਕੁਝ ਸੁਣਾਈਏ ਫਿਰ, ਹੈ?
ਜ਼ਰੂਰ ਜ਼ਰੂਰ।
ਜਦੋਂ ਇਹ ਇੱਥੇ ਗਾਉਂਦੇ ਆਏ, ਰਾਤ ਨੂੰ ਗਾਉਂਦੇ, ਇੱਥੇ ਮਾਹੌਲ ਬਣਾਉਂਦੇ, ਲੋਕ ਆਪਣੇ ਆਪ ਤੁਰੇ ਆਉਂਦੇ ਇੱਥੇ ਇਹਨਾਂ ਦਾ ਗਾਣਾ ਸੁਣਨ ਵਾਸਤੇ। ਸੋ ਕੀ ਸੁਣਾਓਗੇ ਸਾਨੂੰ ਸੈਡ Song ਅੱਜ?
ਲੋ ਜੀ, ਮੈਂ ਭਾਜੀ ਆਪਣਾ ਗਾਣਾ ਸੁਣਾਉਂਗਾ ਜੀ। ਕਹਿੰਦਾ, ਹਾਂ ਤੇਰੀ ਯਾਦ ਆਉਂਦੀ ਏ, ਹਾਂ ਮੈਨੂੰ ਬੜਾ ਰਵਾਉਂਦੀ ਏ, ਕਿਉਂ ਅੱਧ ਵਿਚਾਲੇ ਛੱਡ ਗਈ, ਹਰ ਪਲ ਸਤਾਉਂਦੀ ਏ। ਕਿਉਂ ਝੂਠੇ ਵਾਅਦੇ ਕੀਤੇ, ਖਾਬ ਡੋਬ ਗਈ ਏ ਤੂੰ, ਹਾਂ ਦਿਲ ਤੋੜ ਗਈ ਏ ਤੂੰ, ਮੁਖ ਮੋੜ ਗਈ ਏ ਤੂੰ, ਦਿਲ ਤੋੜ ਗਈ ਏ ਤੂੰ, ਹਾਂ ਮੁਖ ਮੋੜ ਗਈ ਏ ਤੂੰ।
ਤੁਸੀਂ ਜੀ ਰਾਤ ਨੂੰ ਇੱਥੇ ਗਾਉਂਦੇ ਜੇ?
ਹਾਂਜੀ।
ਤੇ ਲੋਕਾਂ ਵੱਲੋਂ, ਸੁਣਨ ਵਾਲੇ ਸਰੋਤਿਆਂ ਵੱਲੋਂ ਕੋਈ ਸਪੋਰਟ?
ਸਪੋਰਟ ਬਹੁਤ ਮਿਲਦੀ ਭਾਜੀ। ਮੈਂ ਸੱਚ ਦੱਸਾਂ ਭਾਜੀ, ਜਿੱਦਾਂ ਕਿ ਹੁਣ ਇੱਕ ਡਾਇਲੋਗ ਲੋਕਾਂ ਨੇ, ਪਬਲਿਕ ਨੇ ਕਹਿਣਾ ਡਾਇਲੋਗ ਮਾਰਨ ਲੱਗ ਗਿਆ ਇਹ, ਰੀਲਾਂ ਦੇਖ ਕੇ ਕਹਿੰਦਾ ਘੁੰਮ ਕੇ ਦੇਖਿਆ ਦੁਨੀਆ ਸਾਰੀ, ਅੰਮ੍ਰਿਤਸਰ ਵਰਗੀ ਰੀਸ ਨਹੀਂ। ਪਰ ਮੈਂ ਇਹ ਚੇਂਜ ਕਰਕੇ ਗੱਲ ਦੱਸੂੰਗਾ ਵੀ ਮੈਂ ਵੈਸੇ ਹੀ ਬੜਾ ਜਲੰਧਰ ਵੀ ਰਿਹਾ ਆ, ਚੰਡੀਗੜ੍ਹ ਵੀ ਗਿਆ, ਪਿਆਰ ਉੱਥੇ ਵੀ ਮਿਲਿਆ, ਬਟ ਪਰ ਜਿੰਨਾ ਪਿਆਰ ਮੈਨੂੰ ਅੰਮ੍ਰਿਤਸਰ ਦੇ ਵਿੱਚ ਮਿਲਿਆ ਨਾ ਭਾਜੀ, ਸੱਚੀ ਇੰਨਾ ਮੈਨੂੰ ਕਿਤੇ ਨਹੀਂ ਮਿਲਿਆ, ਕਿਉਂਕਿ ਮੇਰੀ ਅੰਮ੍ਰਿਤਸਰ ਤੋਂ ਭਾਜੀ ਰੋਟੀ ਲੱਗੀ ਆ, ਸਿੱਧੀ ਜਿਹੜੀ ਗੱਲ ਆ। ਹੁਣ ਤੁਸੀਂ ਮੈਨੂੰ ਕਿੰਨੀ ਸਪੋਰਟ ਕਰਦੇ ਆ, ਅੰਮ੍ਰਿਤਸਰ ਦੇ ਇਲਾਕੇ ਤੋਂ ਆ ਤੁਸੀਂ ਸਾਰੇ ਹਨਾ, ਜ਼ਿਲ੍ਹੇ ਚੋਂ, ਤੇ ਮੇਰੇ ਵੀਰ ਉਧਰੋਂ ਮੈਨੂੰ ਹੁਣ ਡਿਊਟੀ ਮਾਰਕੀਟ ਬੜੀ ਸਪੋਰਟ ਮਿਲਦੀ ਆ, Ranjit Avenue, D block, B block ਬੜੀ ਸਪੋਰਟ ਮਿਲਦੀ ਆ, ਪਾਰਕ ਦੇ ਵਿੱਚ ਬੜੀ ਸਪੋਰਟ ਮਿਲਦੀ। ਇਹ ਆ ਵੀ ਅੰਮ੍ਰਿਤਸਰ ਦੇ ਮੈਨੂੰ ਨਹੀਂ ਸੀ ਪਤਾ ਵੀ ਇੰਨੇ ਚੰਗੇ ਮੇਰੇ ਭੈਣ ਭਰਾ ਆ ਕਿ ਯਾਰ ਦਿਲੋਂ ਸਪੋਰਟ ਕਰਦੇ ਆ, ਸੱਚੀ ਗੱਲ ਆ ਜੀ। ਇੱਕ ਗਾਣਾ ਸੀਗਾ ਜੀ, ਮੇਰੇ ਦੋਸਤ ਦਾ ਗਾਣਾ, ਬੜਾ ਸੋਹਣਾ ਸੌਂਗ ਆ ਜੀ। ਤੇ ਇੱਦਾਂ ਸੀਗਾ, ਕਹਿੰਦਾ, ਵੈਸੇ ਅੱਜ ਮੈਨੂੰ ਲੱਗਦਾ ਪ੍ਰੋਮਿਸ ਡੇ ਆ, ਹਨਾ ਜੀ, ਤੇ ਮੈਂ ਚਲੋ ਪ੍ਰੋਮਿਸ ਕਰਦਾ ਆ ਸਾਰਿਆਂ ਨੂੰ ਕਿ ਮੈਂ ਇੱਦਾਂ ਹੀ ਨੈਚੁਰਲੀ ਰਹੂੰਗਾ ਵੀ ਜਿੱਦਾਂ ਹੈਗਾ ਆ, ਸਟਾਰ ਬਣਨ ਤੋਂ ਬਾਅਦ ਵੀ ਜਿੱਦਾਂ ਮਰਜ਼ੀ ਬਣ ਜਾਈਏ, ਹਰੇਕ ਵੀਰ ਭੈਣ ਭਰਾ ਨਾਲ ਆਪਾਂ ਇੱਦਾਂ ਹੀ ਪਿਆਰ ਨਾਲ ਮਿਲਾਂਗੇ ਸਾਰਿਆਂ ਨਾਲ। ਇਹ ਨਹੀਂ ਹੈਗਾ ਕਈ ਹੁੰਦੇ ਆ ਵੀ ਇੱਕ ਦੋ ਗਾਣੇ ਚੱਲ ਛਾਤੀ ਚੌੜੀ ਹੋ ਜਾਂਦੀ, ਆਪਾਂ ਨੂੰ ਥੁੱਕਣ ਲੱਗ ਜਾਂਦੇ, ਨਾਲ ਚਾਰ ਕੁ ਬਾਊਂਸਰ ਰੱਖ ਲੈਂਦੇ ਆ, ਉਹ ਕੰਮ ਨਹੀਂ ਕਰਨਾ। ਪਬਲਿਕ ਦੇ ਸਿਰ ਤੋਂ ਉੱਠਣਾ ਤੇ ਪਬਲਿਕ ਦੇ ਨਾਲ ਹੀ ਆਪਾਂ ਚੱਲਣਾ ਆ। ਮੈਂ ਹੁਣ ਵੀ ਇੱਕੋ ਗੱਲ ਕਹਿੰਦਾ, ਬੜਿਆਂ ਨੂੰ ਬੁਰੀ ਲੱਗਣੀ ਆ, ਸਿੰਗਰਾਂ ਨੂੰ ਵੀ, ਹੋਰ ਸਿੰਗਰ ਸੁੰਗਰ ਨੇ ਕਿਸੇ ਨੇ ਹਜੇ ਤੱਕ ਸਪੋਰਟ ਨਹੀਂ ਕੀਤੀ, ਸਾਰਿਆਂ ਨੂੰ ਪਤਾ ਹੀ ਆ ਕਿਹਨਾਂ ਨਾਲ ਮੈਂ ਧੱਕੇ ਖਾ ਕੇ ਆਇਆ। ਬਟ ਪਬਲਿਕ ਨੇ ਸਪੋਰਟ ਕੀਤੀ ਆ, ਪਬਲਿਕ ਹੀ ਮੈਨੂੰ ਸਪੋਰਟ ਕਰੇ, ਸਿੰਗਰ ਭਾਵੇਂ ਕੋਈ ਕਰੇ ਭਾਵੇਂ ਕੋਈ ਨਾ ਕਰੇ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਸਹੀ ਗੱਲ ਦੱਸਾਂ ਜੀ।
ਬਿਲਕੁਲ, ਬਿਲਕੁਲ।
ਪਰ ਹਾਂਜੀ, ਪਰ ਇਹ ਆ, ਇੱਜ਼ਤ ਮੈਂ ਸਾਰਿਆਂ ਦੀ ਕਰਦਾ, ਮਾੜਾ ਨਹੀਂ ਮੈਂ ਕਿਸੇ ਨੂੰ ਕਹਿੰਦਾ ਹੈਗਾ, ਹਨਾ ਜੀ। ਤੇ ਇੱਕੋ ਗੱਲ ਮੈਂ ਬਾਰ-ਬਾਰ ਕਹਿੰਦਾ, ਸਪੋਰਟ ਕਰਿਆ ਕਰੋ ਸਾਰਿਆਂ ਨੂੰ ਯਾਰ। ਹੁਣ ਤੁਹਾਨੂੰ ਇਸੇ ਆਪਾਂ ਇੱਕ ਸੌਂਗ ਸੁਣਾਵਾਂਗੇ ਜੀ, ਮੇਰੇ ਭਰਾ ਦਾ ਗਾਣਾ ਸੀ। ਧੁੰਦ ਪੈਂਦੀ ਜਿਵੇਂ ਸਿਆਲ ਦੇ ਵਿੱਚ, ਓ ਰਹਿੰਦੀ ਏ ਉਵੇਂ ਖਿਆਲ ਦੇ ਵਿੱਚ, ਤੇਰੇ ਦਰਸ਼ਨ ਪਾਉਣੇ ਦੇ ਲਈ ਆਉਂਦਾ ਸੀ ਹਰ ਹਾਲ ਦੇ ਵਿੱਚ, ਆਉਂਦਾ ਸੀ ਹਰ ਹਾਲ ਦੇ ਵਿੱਚ। ਨੈਣ ਤੇਰੇ ਦੀ ਕੂਰ ਕੋਲੋਂ ਦਿਲ ਅੱਜ ਵੀ ਡਰਦਾ ਏ, ਉਸ ਕੁੜੀ ਨੂੰ ਫੇਰ ਦੁਬਾਰਾ ਮਿਲਣੇ ਨੂੰ ਮੇਰਾ ਜੀ ਜਿਹਾ ਕਰਦਾ ਏ, ਉਸ ਕੁੜੀ ਨੂੰ। ਹਾਲ ਤਾਂ ਪੁੱਛ ਲਾ ਦਿਲ ਦਾ ਆ ਕੇ, ਇੱਕ ਵਾਰੀ ਤਾਂ ਮਿਲ ਜਾ ਆ ਕੇ, ਉਵੇਂ ਹੀ ਸਵਾਲ ਕਰੇ ਤੂੰ, ਉਹ ਗੱਲਾਂ ਮੇਰੇ ਨਾਲ ਕਰੇ ਤੂੰ, ਉਹ ਗੱਲਾਂ ਮੇਰੇ ਨਾਲ ਕਰੇ ਤੂੰ।
ਮਿਊਜ਼ਿਕ ਦੇ ਉੱਪਰ ਸਟੂਡੀਓ ਦੇ ਵਿੱਚ ਗਾਉਣਾ ਭਾਵੇਂ ਆਸਾਨ ਹੋਵੇ, ਪਰ ਖੁੱਲ੍ਹੇਆਮ ਸਟਰੀਟ ਤੇ ਗਾਉਣਾ ਕੋਈ ਸੌਖੀ ਗੱਲ ਨਹੀਂ ਆ। ਲੋਕਾਂ ਦਾ ਐਂਟਰਟੇਨਮੈਂਟ ਕਰਨਾ ਬਿਨਾਂ ਮਿਊਜ਼ਿਕ ਤੋਂ, ਸਪੀਕਰ ਲੈ ਕੇ ਰਾਤ ਨੂੰ ਬੋਲਦੇ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਤੁਸੀਂ ਰੋਜ਼ਾਨਾ ਇੱਥੇ ਆਉਂਦੇ?
ਹਾਂਜੀ ਭਾਜੀ, ਰੋਜ਼ਾਨਾ ਮਤਲਬ ਉੱਧਰਲੀ ਪਰਲੀ ਸਾਈਡ ਬੰਨੇ ਆ। ਵੀਰ ਨਾਲ ਸਾਡਾ ਬੜਾ ਪਿਆਰ ਆ, ਚਾਏ ਐਂਡ ਚੀਜ਼ ਤੇ ਭਾਜੀ ਉਹਨਾਂ ਨਾਲ ਬੜਾ ਪਿਆਰ ਆ ਸਾਡਾ, ਇੱਥੇ ਵੀ ਆਈਦਾ ਆ। ਬਸ ਜਿੱਥੇ ਆ ਭਾਈ, ਜਿੱਥੇ ਡਿਊਟੀ ਲੱਗ ਜਾਂਦੀ ਆ ਆਪਣੀ, ਬੁਲਾ ਲਏ ਕੋਈ, ਆਪਾਂ ਚੱਲ ਜਾਈਦਾ ਭਾਜੀ।
ਅੱਛਾ, ਤੇ ਪਰਿਵਾਰ ਦੇ ਵੱਲੋਂ ਕਿਵੇਂ ਆ, ਸਪੋਰਟ ਹੈਗੀ ਇਸ ਲਾਈਨ ਦੇ ਵਿੱਚ?
ਪਰਿਵਾਰ ਦੇ ਵੱਲੋਂ ਭਾਜੀ ਸਪੋਰਟ ਸੀ ਉਸ ਟਾਈਮ। ਮੈਂ ਹੁਣ ਸੱਚ ਦੱਸਾਂ ਤੇ ਮੇਰੇ ਮੰਮੀ ਡੈਡੀ ਨਹੀਂ ਹੈਗੇ। 5 ਸਾਲ ਦਾ ਸੀ ਮੰਮੀ ਦੀ ਡੈਥ ਹੋ ਗਈ ਸੀ, 2014 'ਚ ਡੈਡੀ ਜੀ ਦੀ ਡੈਥ ਹੋ ਗਈ ਸੀ, 14 'ਚ ਇੱਕ ਮੇਰੇ ਬ੍ਰਦਰ ਦੀ ਵੀ ਡੈਥ ਹੋ ਗਈ ਸੀ। ਬਸ ਮੈਂ ਤਾਂ ਭਾਈ ਇੱਕੋ ਗੱਲ ਕਹਿੰਦਾ, ਸਪੋਰਟ ਬੜੀ ਰਹੀ ਆ। ਮੇਰਾ ਡੈਡੀ ਜਿਉਂਦਾ ਸੀ ਉਦੋਂ ਬੜਾ ਮੈਨੂੰ ਸਪੋਰਟ ਕਰਦਾ ਸੀ, ਕਮੀ ਨਹੀਂ ਕੋਈ ਆਉਣ ਦਿੰਦਾ ਸੀ। ਪਰ ਬੇਬੇ ਬਾਪੂ ਦੇ ਜਾਣ ਤੋਂ ਬਾਅਦ ਪਤਾ ਲੱਗਾ ਵੀ ਦੁਨੀਆਂਦਾਰੀ ਕੀ ਆ, ਅਕੇਲਾ ਵੀ ਇਕੱਲਾਪਨ ਕੀ ਹੁੰਦਾ, ਹੈ ਨਾ ਜੀ। ਤੇ ਇੱਕੋ ਮੈਂ ਗੱਲ ਵਾਰ-ਵਾਰ ਕਹਿੰਦਾ, ਮਾਂ ਬਾਪ ਦੀ ਯਾਰ ਸੇਵਾ ਕਰਿਆ ਕਰੋ ਸਾਰੇ। ਮੈਂ ਸਾਰੇ ਅਪੀਲ ਕਰਦਾ ਜਿਹੜੇ ਸੁਣਦੇ ਆ, ਨਸ਼ੇ ਪੱਤੇ ਨੂੰ ਛੱਡੋ, ਵਧੀਆ ਕੰਮ ਕਰੋ ਤੇ ਮਾਂ ਬਾਪ ਦੀ ਸੇਵਾ ਕਰਿਆ ਕਰੋ। ਤੇ ਮਾਂ ਬਾਪ ਦੀ ਜੇ ਸੇਵਾ ਕਰ ਲਈ ਨਾ ਤੁਸੀਂ, ਸਮਝ ਲਓ ਰੱਬ ਪਾ ਲਿਆ ਭਾਜੀ, ਹੈ ਨਾ ਜੀ। ਤੇ ਮਾਂ ਬਾਪ ਦੀ ਸੇਵਾ ਕਰਦੇ ਰਿਹਾ ਕਰੋ, ਸਭ ਕੁਝ ਤੁਹਾਨੂੰ ਮਿਲ ਜਾਣਾ, ਤਰੱਕੀ, ਕਾਮਯਾਬੀ, ਸਭ ਕੁਝ ਮਿਲ ਜਾਣਾ।
ਪਹਿਲੀ ਵਾਰ ਕਿੱਥੇ ਗਾਇਆ ਸੀ ਤੇ ਕਿਹੜਾ Song ਗਾਇਆ ਸੀਗਾ?
ਲਓ ਜੀ, ਪਹਿਲੀ ਵਾਰ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਸਪੀਕਰ ਤੇ ਸਟਾਰਟ ਕੀਤਾ, ਸਪੀਕਰ ਤੇ ਸਟਾਰਟ ਕੀਤਾ ਜੀ, ਉਹ ਮੈਂ ਗਾਇਆ ਸੀਗਾ ਕੰਪਨੀ ਬਾਗ ਦੇ ਵਿੱਚ ਅੰਮ੍ਰਿਤਸਰ 'ਚ ਪਹਿਲੀ ਵਾਰੀ।
ਅੱਛਾ।
ਹਾਂਜੀ। ਤੇ ਜੇ ਪਹਿਲੀ ਵਾਰੀ ਜਿੱਥੋਂ ਮੈਂ ਸਟਾਰਟ ਹੋਇਆ, ਉਹ ਮੇਰੀ ਮੰਮੀ ਜੀ ਨੇ ਮੈਨੂੰ ਕਿਹਾ ਸੀ, ਮੈਂ ਨਾਨਕੇ ਗਿਆ ਸੀਗਾ ਉਦੋਂ, ਉਹਨਾਂ ਨੇ ਮੈਨੂੰ ਕਿਹਾ ਸੀ ਗਾ ਦੇ, ਕੋਈ ਭਜਨ ਗਾਉਂਦੇ ਹੁੰਦੇ ਸੀ ਬੜਾ ਪੁਰਾਣਾ, ਤੇ ਫਿਰ ਕਵਾਲੀ ਵੀ ਮੇਰੇ ਤੋਂ ਸੁਣਦੇ ਹੁੰਦੇ ਸੀ, "तुम्हें दिल लगी भूल जानी पड़ेगी।" ਤੇ ਆਪਾਂ ਜ਼ਰੂਰ ਸੁਣਾਵਾਂਗੇ ਜੀ। ਜ਼ਿੰਦਗੀ ਦੀ ਪਹਿਲੀ ਕਵਾਲੀ, ਜ਼ਿੰਦਗੀ ਦਾ ਮਤਲਬ ਜਿੱਥੋਂ ਸਕੂਲ 'ਚ ਵੀ ਮੈਂ ਫਸਟ ਆਇਆ ਸੀਗਾ ਤੇ ਉੱਥੋਂ ਦੀ ਮੈਂ ਸਟਾਰਟਿੰਗ ਹੋਈ ਸੀ ਮੇਰੀ ਜੀ।
ਉਸ ਕਵਾਲੀ ਤੋਂ?
ਹਾਂਜੀ, ਐਦਾਂ ਹੀ ਕਹਿੰਦਾ, हो तुम्हें दिल लगी भूल जानी पड़ेगी, मोहब्बत की राहों में आकर तो देखो। हो तुम्हें दिल लगी भूल जानी पड़ेगी, मोहब्बत की राहों में आकर तो देखो। तड़फने पे मेरे ना फिर तुम हंसोगे, कभी दिल किसी से लगा कर तो देखो। ਹਾਂ ਜੀ, ਵਾਲੇ।
ਇਹ ਪਹਿਲੀ ਵਾਰ ਬੋਲੀ ਸੀ ਨਾ?
ਹਾਂਜੀ, ਹਾਂਜੀ।
ਸਕੂਲ ਦੇ ਵਿੱਚ?
ਹਾਂਜੀ, ਇਹ ਵੀ ਬੋਲੀ ਸੀ ਤੇ ਉਸ ਟਾਈਮ ਦੇ ਵਿੱਚ ਮਾਸਟਰ ਸਲੀਮ ਦੀ ਭੇਟ ਵੀ ਬੋਲੀ ਸੀ ਕਾਲੀ ਮਾਤਾ ਦੀ, ਉਹ ਹੁਣ ਥੋੜ੍ਹੀ ਭੁੱਲ ਗਿਆ, ਉਹ ਵੀ ਬੋਲੀ ਸੀ। ਦੇਖੋ, ਆਪਾਂ ਜੋ ਸੱਚ ਆ ਭਾਈ, ਉਹ ਸੱਚ ਹੀ ਦੱਸਾਂਗੇ ਕਿ ਨਹੀਂ ਭਾਜੀ? ਹਾਂਜੀ।
ਤੁਹਾਡੇ ਸੈਡ Song ਬੜੇ ਵਾਇਰਲ ਹੁੰਦੇ ਆ।
ਹਾਂਜੀ।
ਹੈ ਨਾ ਜੀ? ਤੇ ਸਭ ਤੋਂ ਤੁਹਾਡਾ ਮਨਪਸੰਦ ਸੈਡ Song ਕਿਹੜਾ ਵਾ, ਜਿਹੜਾ ਤੁਹਾਨੂੰ ਖੁਦ ਨੂੰ ਚੰਗਾ ਲੱਗਦਾ? ਲੋਕਾਂ ਨੂੰ ਤੁਹਾਡੇ Song ਚੰਗੇ ਲੱਗਦੇ ਲੱਗਦੇ ਆ।
ਜ਼ਰੂਰ, ਜ਼ਰੂਰ। ਕਹਿੰਦਾ ਜੀ।
ਓ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਂ, ਹੋ ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਓ ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਏ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ। ਆਹ ਵਾਲਾ Song ਜੀ।
ਬੜੀ ਸੁਰੀਲੀ ਆਵਾਜ਼ ਤੁਹਾਡੀ, ਹੈ ਨਾ?
Thank you ਭਾਜੀ।
ਤੇ ਜਿਸ ਤਰ੍ਹਾਂ <clears throat> ਘਰ 'ਚ ਵੀ ਰਿਆਜ਼ ਕਰਦੇ?
ਹਾਂਜੀ ਭਾਜੀ, ਘਰ 'ਚ ਰਿਆਜ਼ ਮੈਂ ਦੇਖੋ ਫੁਕਰੀ ਨਹੀਂ ਮਾਰਦਾ ਕਿ ਮੈਂ ਹਾਰਮੋਨੀਅਮ ਚੱਕ ਕੇ ਹੀ ਰਿਆਜ਼ ਕਰਦਾ ਬੈਠਾ ਰਹਿੰਦਾ, ਪਰ ਜਿੱਥੋਂ ਮੇਰੀ ਰਿਆਜ਼ ਹੋਈ ਨਾ, ਮੈਂ ਅਤੇ ਗਰੁੱਪ ਸੀਗਾ ਸਾਡਾ ਇੱਕ ਪਹਿਲਾਂ ਗਰੁੱਪ ਚੱਲਦੇ ਹੁੰਦੇ ਸ਼ੇਅਰ ਚੈਟ, ਉੱਥੇ ਚੱਲ ਜਾਣਾ, ਉੱਥੇ ਮੈਂ ਰਾਤ ਨੂੰ 3-3, 4-4 ਵਜੇ ਤੱਕ ਗਾਈ ਜਾਣੇ ਗਾਣੇ। ਉਹ ਮੇਰਾ ਗਾਉਣਾ ਹੀ ਰਿਆਜ਼ ਆ ਭਾਜੀ, ਸੱਚ ਦੱਸਾਂ। ਜੇ ਮੈਂ ਗੱਲ ਕਰਾਂ ਹਾਰਮੋਨੀਅਮ ਦੀ, ਉਹ 'ਤੇ ਸਾਹ ਦਾ ਮਾੜਾ ਮੋਟਾ ਜ਼ਰੂਰ ਕਰਦਾ ਰਿਹਾ ਰਿਆਜ਼ ਸਾਹ ਦਾ, ਪਰ ਇੰਨਾ ਨਹੀਂ ਕੀਤਾ, ਪਰ ਮੇਰਾ ਗਾਉਣਾ ਹੀ ਰਿਆਜ਼ ਆ ਭਾਜੀ ਸ਼ੁਰੂ ਤੋਂ।
ਅੱਛਾ।
ਹਾਂਜੀ। ਲਓ ਜੀ, ਨਿੰਜੇ ਭਾਈ ਦਾ ਸੁਣਾਉਂਦੇ ਆ। ਮੈਂ ਬੜੇ ਗਾਣੇ ਗਾਉਂਦਾ ਰਿਹਾ ਸੈਡ ਜਿੰਨੇ ਵੀ ਭਾਜੀ ਦੇ। ਕਹਿੰਦਾ, ਹਾਂ, ਓ ਮੇਤੋਂ ਮਾਫ ਨਹੀਂ ਹੋਣਾ, ਇਹ ਇਨਸਾਫ ਨਹੀਂ ਹੋਣਾ, ਦਾਗ ਜੋ ਲਾਇਆ ਮੇਰੇ ਤੇ ਹੰਝੂਆਂ ਨਾਲ ਸਾਫ਼ ਨਹੀਂ ਹੋਣਾ। ਤੂੰ ਕਦਰਾਂ ਪਾਵੇਂਗਾ ਜਾਂ ਬਦਲ ਤੂੰ ਜਾਵੇਂਗਾ, ਸੀ ਸ਼ੱਕ ਨਾ ਤੇਰੇ ਤੇ ਏਦਾਂ ਰੋਲ ਤੂੰ ਜਾਵੇਂਗਾ। ਬੇਵਫਾ ਖੂਨ ਚ ਸੀ ਤੇਰੇ ਜਾਂ ਬਾਅਦ ਚ ਸਿੱਖਿਆ ਸੀ, ਤੂੰ ਧੋਖਾ ਦੇਵੇਂਗਾ ਕਿਹੜਾ ਮੂੰਹ ਤੇ ਲਿਖਿਆ ਸੀ, ਤੂੰ ਧੋਖਾ ਦੇਵੇਂਗਾ ਕਿਹੜਾ ਮੂੰਹ ਤੇ ਲਿਖਿਆ ਸੀ।
ਕਦੀ ਇਸ ਤਰ੍ਹਾਂ ਹੋਇਆ ਕਿ ਅੰਮ੍ਰਿਤਸਰ ਸ਼ਹਿਰ ਤੋਂ ਦੂਰ ਪਾਸੇ ਇੱਕ ਹੋਰ ਕਿਸੇ ਸ਼ਹਿਰ ਗਏ ਹੋ, ਤੁਹਾਨੂੰ ਕੋਈ ਪਹਿਚਾਣ ਲਏ?
ਹਾਂਜੀ ਭਾਜੀ।
ਹੁੰਦਾ ਐਵੇਂ ਵੀ?
ਮੈਂ ਗਿਆ ਸੀ ਭਾਜੀ ਫਿਰੋਜ਼ਪੁਰ ਵਾਲੀ ਸਾਈਡ।
ਅੱਛਾ।
ਹਾਂਜੀ, ਫਿਰੋਜ਼ਪੁਰ ਵਾਲੀ ਸਾਈਡ ਮੈਂ ਇੱਦਾਂ ਹੀ ਉੱਥੇ ਇੱਕ ਸੀਗਾ ਕੈਫੇ, ਮਤਲਬ ਚਾਹ ਚੂਹ ਪੀਣ ਵਾਸਤੇ ਬੱਸ ਰੁਕੀ, ਮੈਂ ਉਹ ਤੋਂ ਵੀ ਦੂਰ ਗਿਆ ਸੀਗਾ ਮੈਂ। ਤੇ ਉੱਥੇ ਜਦੋਂ ਫਿਰੋਜ਼ਪੁਰ ਰੁਕੀ ਨਾ ਬੱਸ, ਉੱਥੇ ਇੱਕ ਵੀਰ ਨੇ ਮੈਨੂੰ ਆਇਆ, ਕਹਿੰਦਾ, "ਭਾਈ ਵਿੱਕੀ ਸਾਹਿਬ?" ਮੈਂ, "ਹਾਂਜੀ ਹਾਂਜੀ।" ਤੇ ਉਹ ਕਹਿੰਦਾ, "ਤੇਰੀ ਰੀਲਾਂ ਦੇਖੀਆਂ ਭਾਜੀ," ਕਹਿੰਦਾ, "ਫੋਟੋ ਕਰਾਉਣੀ।" ਮੈਂ, "ਆ ਜਾ ਯਾਰ ਜਿੰਨੀਆਂ," ਕਹਿੰਦਾ, "ਵੀਡੀਓ ਬਣਾ ਲਾ ਭਾਈ ਤੁਹਾਡੇ ਨਾਲ।" ਤੇ ਮੈਂ, "ਕੋਈ ਗੱਲ ਨਹੀਂ ਯਾਰ।" ਗਾਇਆ ਉਹ ਬੜਾ, ਬੰਦਾ ਬੜਾ ਘੈਂਟ, ਖੁਸ਼ ਹੋਇਆ, ਬੜਾ ਬਹੁਤ ਖੁਸ਼ ਹੋਇਆ। ਇੱਕ ਪਰਸੋਂ ਚੌਥੇ ਦੀ ਗੱਲ ਆ, ਬਾਲੀ ਨੂੰ ਮੈਨੂੰ ਕਈ ਬੰਦੇ ਕਹਿੰਦੇ ਆ ਕਮੈਂਟਾਂ ਦੇ ਵਿੱਚ, ਆ ਬਾਲੀ ਪਾਈ, ਕਹਿੰਦੇ, "ਭਾਜੀ ਆਹ ਕੀ ਪਾਇਆ?" ਮੈਨੂੰ ਇਹਦੀ ਸੱਚ ਦੱਸਾਂ ਨਾ ਭਾਜੀ, ਇਹ ਮੈਂ ਗੱਲ ਕਰਨੀ ਚਾਹੁੰਦਾ ਆ, ਬਹੁਤ ਘੈਂਟ ਗੱਲ ਆ।
ਮੈਨੂੰ ਇੰਨਾ ਵਧੀਆ ਲੱਗਿਆ ਨਾ ਭਾਜੀ, ਜਦੋਂ ਮੈਨੂੰ ਕਿਸੇ ਵੀਰ ਨੇ ਕਿਹਾ ਭਾਜੀ ਤੇਰੇ ਬਾਲੀ ਪਾਈ ਪਛਾਣਿਆ ਮੈਂ ਤੈਨੂੰ ਵੀ ਤੂੰ ਵਿੱਕੀ ਸਾਹਿਬ ਆ।
ਅੱਛਾ।
ਉੱਦਾਂ ਮੈਂ ਇੱਦਾਂ ਸੀਗਾ, ਮੈਂ ਖੜਾ ਆਪਣੇ ਉੱਤਰ ਗਿਆ, ਮੈਂ ਆਪਣੇ ਘਰ ਨੂੰ ਜਾ ਰਿਹਾ ਸੀ ਆਪਣੇ ਰਾਮ ਤੀਰਥ ਰੋਡ 'ਤੇ, ਤੇ ਮੈਂ ਜਿੱਥੋਂ ਤੁਸੀਂ ਆਪਾਂ ਮਿਲੇ ਆ ਆਪਾਂ ਭਾਜੀ, ਉੱਥੇ ਮੈਂ ਉਤਰਿਆ ਤੇ ਵੀਰ ਨਾ ਐਕਟਿਵਾ 'ਤੇ ਜਾ ਰਿਹਾ ਸੀ, ਇੱਕ ਪਿੱਛੇ ਬੈਠਾ ਸੀ, ਇੱਕ ਵੀਰ ਐਕਟਿਵਾ ਚਲਾ ਰਿਹਾ ਸੀ। ਜਿਹੜਾ ਪਿੱਛੇ ਬੈਠਾ ਸੀ ਉਹ ਦੇਖਦਾ ਹੀ ਜਾਈ ਜਾਵੇ। ਉਹ ਮੈਂ ਕਿਹਾ ਯਾਰ ਇਹ ਕੀ ਚੱਕਰ ਆ ਨਾ, ਵੀ ਮੈਨੂੰ ਪਤਾ ਲੱਗ ਗਿਆ ਹੀ ਪਛਾਣ ਲਿਆ ਹੋਣਾ। ਉਹ ਮੁੜ ਕੇ ਆਏ ਵਿਚਾਰੇ ਫੇਰ ਦਾ ਵਾਪਸ, ਮੈਨੂੰ ਕਹਿੰਦੇ ਭਾਜੀ ਮੈਨੂੰ ਲੱਗੀ ਗਿਆ ਵਿੱਕੀ ਸਾਹਿਬ ਆ, ਵਿੱਕੀ ਸਾਹਿਬ ਆ। ਕਹਿੰਦਾ ਮੈਂ ਸੋਚੀ ਗਿਆ ਦਿਲ 'ਚ ਵੀ ਨਹੀਂ ਉਹ ਹੋਣਾ, ਇੱਥੇ ਕਿੱਥੇ ਹੋਣਾ। ਕਹਿੰਦਾ ਮੈਨੂੰ, ਕਹਿੰਦਾ ਤੇਰੀ ਬਾਲੀ ਤੋਂ ਦੇਖ ਕੇ ਲੱਗਿਆ ਭਾਜੀ, ਕਹਿੰਦਾ ਰੀਲਾਂ 'ਚ ਤੇਰੇ ਬਾਲੀ ਪਾਈ ਹੁੰਦੀ ਨਾ, ਕਹਿੰਦਾ ਆਹ ਬਾਲੀ ਤੋਂ ਮੈਨੂੰ ਪਛਾਣ ਆਈ, ਕਹਿੰਦਾ ਵਿੱਕੀ ਸਾਹਿਬ। ਮੈਂ ਹਾਂਜੀ ਹਾਂਜੀ। ਉਹ ਬੰਦਾ ਬੜਾ ਖੁਸ਼ ਹੋਇਆ। ਇੱਕ ਮੁੰਡਾ ਹੋਰ ਆ ਗਿਆ, ਉਹਨੇ ਵੀ ਪਛਾਣ ਲਿਆ ਮੈਨੂੰ। ਮਤਲਬ ਇਹ ਆ ਵੀ ਕਈ ਬੰਦੇ ਦੀਆਂ ਚੀਜ਼ਾਂ ਵੀ ਇੱਦਾਂ ਦੀਆਂ ਹੁੰਦੀਆਂ ਵੀ ਜਿਹੜੀਆਂ ਕਿਸੇ ਨੂੰ ਬੰਦੇ ਨੂੰ ਅੱਗੇ ਵਧਾਉਣ 'ਚ ਹੈਲਪ ਕਰਦੀਆਂ।
ਹਾਂ, ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ। ਇਹਨਾਂ ਦਾ ਵਿੱਕੀ ਸਾਹਿਬ ਦੇ ਨਾਮ ਦੇ ਉੱਪਰ ਇੰਸਟਾਗ੍ਰਾਮ 'ਤੇ ਪੇਜ ਆ ਤੇ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਵੀ ਕਰ ਸਕਦੇ ਜੇ। ਸਪੋਰਟ ਕਰੋ ਵੱਧ ਤੋਂ ਵੱਧ ਯਾਰ, ਇਹਨਾਂ ਦੀ ਸੁਰੀਲੀ ਆਵਾਜ਼ ਆ। ਇਹੋ ਜਿਹੇ ਸੁਰੀਲੇ ਕਲਾਕਾਰ ਜਿਹੜੇ ਆ ਉਹਨਾਂ ਦੀ ਆਪਾਂ ਸਪੋਰਟ ਕਰੀਏ ਤੇ ਜਿਹੜੇ ਲੱਚਰਤਾ ਗਾਉਣ ਵਾਲੇ ਆ ਜਾਂ ਇਹੋ ਜਿਹੇ ਬੰਦੇ ਮੀਡੀਆ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਆ ਜਿਨ੍ਹਾਂ ਦਾ ਕੋਈ ਕੰਮ ਹੀ ਨਹੀਂ ਆ, ਤੇ ਸੋ ਇਹਨਾਂ ਨੂੰ ਆਪਾਂ ਵਾਇਰਲ ਕਰਨਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਰੀਲੇ ਕਲਾਕਾਰ ਪੰਜਾਬ ਦੀ ਜਿਹੜੀ ਆ ਆਵਾਜ਼ ਬੁਲੰਦ ਕਰਨ ਹੋਰ ਵੀ।
ਕੋਈ ਵੀ ਮੇਰਾ ਵੀਰ ਕੋਈ ਵੀ ਆਉਣਾ ਚਾਹੁੰਦਾ ਜਦੋਂ ਮਰਜ਼ੀ ਆ ਕੇ ਮਿਲੋ ਯਾਰ। ਮੈਂ ਕਿਹੜਾ ਕੋਈ ਭਾਈ ਸਟਾਰ ਆ, ਕੁਛ ਨਹੀਂ ਹੈਗਾ, ਇਹ ਸਿਰਫ ਭਾਈ ਆਪਾਂ ਇੱਕ ਇੰਜੋਇਮੈਂਟ, ਪਿਆਰ ਆ ਸਾਡਾ ਸਾਰਿਆਂ ਨਾਲ।
ਮੈਂ ਹੂੰ
ਮੈਂ ਤਾਂ ਚਾਹੁੰਦਾ ਕਿ ਮੈਨੂੰ ਇੱਦਾਂ ਬੁਲਾਵੇ ਕੋਈ, ਮੈਨੂੰ ਮਿਲੇ ਹੈ ਨਾ, ਮਿਲੇ ਬਾਹਰ ਤੇ ਵਧੀਆ ਲੱਗਦਾ ਯਾਰ ਭਾਈ ਦੁਨੀਆ ਤੋਂ।
ਹੂੰ
ਯਾਰ ਮੈਂ ਇੱਕੋ ਗੱਲ ਕਹਿੰਦਾ ਹੁੰਦਾ ਆ, ਜਿੰਨੇ ਵੀ ਮੇਰੇ ਵੀਰ ਦੇਖਦੇ ਆ ਨਾ, ਕੋਈ ਐਟੀਟਿਊਡ ਨਾ ਰੱਖੋ, ਕੋਈ ਫੁਕਰੀ ਨਾ ਮਾਰੋ, ਸਭ ਕੁਛ ਇੱਥੇ ਹੀ ਰਹਿ ਜਾਂਦਾ ਭਰਾਵਾ, ਸਿੱਧੀ ਜਿਹੀ ਗੱਲ ਆ।
ਹੂੰ
ਹਾਂ ਮੰਨਦੇ ਆ ਪੈਸਾ ਹਰੇਕ ਚੀਜ਼ ਅੱਜ ਦੇ ਟਾਈਮ 'ਚ ਬੜਾ ਜ਼ਰੂਰੀ ਆ, ਪੈਸੇ ਤੋਂ ਬਿਨਾਂ ਬੰਦੇ ਦੀ ਗਤੀ ਹੈ ਨਹੀਂ ਦੁਨੀਆ 'ਤੇ। ਮਰਨ ਤੋਂ ਬਾਅਦ ਪੈਸਾ ਨਹੀਂ ਚੱਲਣਾ, ਉਹ ਉੱਥੇ ਕਰਮ ਚੱਲਣਾ ਜਿਹੜਾ ਕਮਾਇਆ ਹੋਇਆ। ਕਰਮ ਕਮਾਓ ਵਧੀਆ ਤੇ ਚੰਗੇ ਰਹੋਗੇ, ਨਹੀਂ ਤਾਂ ਨਰਕ 'ਚ ਸਿੱਟਣਾ ਰੱਬ ਨੇ ਫਿਰ ਮੁੜ ਕੇ, ਫਿਰ ਬਾਬਿਆਂ ਨੇ ਚਿਮਟੇ ਮਾਰ ਮਾਰ ਬਾਹਰ ਭਜਾਉਣਾ ਤੁਹਾਨੂੰ।
ਤੇ ਆਹ ਲੁੱਕ ਜਿਹੜੀ ਆ ਇਹ ਆਪਣੀ ਕਿ ਕਿਸੇ ਦੀ ਕਾਪੀ ਆ ਇਹ?
ਇਹ ਭਾਈ ਸੱਚ ਦੱਸਾਂ ਮੈਨੂੰ ਕਿਸੇ ਦੀ ਕਾਪੀ ਨਹੀਂ, ਮੇਰੀ ਸਾਰੇ ਇੰਸਟਾਗ੍ਰਾਮ ਨੂੰ ਪਤਾ ਹੀ ਆ। ਮੈਂ ਜਦੋਂ 12-13 ਸਾਲ ਦਾ ਹੁੰਦਾ ਸੀ ਉਦੋਂ ਹੀ ਮੇਰੇ ਵਾਲ ਖੜ੍ਹੇ ਹੀ ਹੁੰਦੇ ਸੀ, ਹੁਣ ਵੀ ਵਾਲ ਖੜ੍ਹੇ ਹੀ ਆ।
ਹੂੰ ਹੂੰ
ਪੱਗ ਵੀ ਬੰਨੀ ਦੀ ਆ, ਪੱਗ ਬੰਨੀ ਦੀ ਜਦੋਂ ਗੁਰੂ ਘਰ ਜਾਣਾ ਪੱਗ ਬੰਨ੍ਹ ਕੇ ਜਾਈਦਾ ਆ, ਤੇ ਜਦੋਂ ਗਾਣੇ ਆ ਗਾਈਦਾ ਆ ਉਦੋਂ ਮੈਂ ਪੱਗ ਤਾਂ ਨਹੀਂ ਬੰਨ੍ਹਦਾ ਕਿਉਂਕਿ ਗਾਣੇ ਲਿਚਰਤਾ ਵਾਲੇ ਵੀ ਸਾਨੂੰ ਗਾਉਣੇ ਪੈਣੇ ਆ।
ਅੱਛਾ ਜੀ।
ਸੱਚੀ ਜਿਹੜੀ ਸਾਫ਼ ਜਿਹੀ ਗੱਲ ਆ, ਲਿਚਰਤਾ ਵਾਲੇ ਗੰਦੇ ਗਾਣੇ ਨਹੀਂ ਕਹਿ ਸਕਦਾ ਮੈਂ, ਬਟ ਸੈਡ Song romantic ਆਪਾਂ ਇੱਦਾਂ ਦੇ ਗਾਣੇ ਗਾਉਂਦੇ ਹਾਂ, ਤਾਂ ਮੈਂ ਪੱਗ ਨਹੀਂ ਬੰਨ੍ਹਦਾ, ਕਿਉਂਕਿ ਇੱਕ ਪੱਗ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਸਾਡੀ ਫੈਮਿਲੀ ਦੇ ਵਿੱਚ।
ਹਾਂ ਹਾਂ।
ਪੱਗ ਸਿਰ ਦਾ ਤਾਜ ਆ ਅਤੇ ਸਾਰਿਆਂ ਨੂੰ ਪਤਾ ਹੀ ਆ ਜਿਵੇਂ ਕਿ, ਅਤੇ ਪੱਗ ਬੜੀ ਮਾਇਨੇ ਰੱਖਦੀ ਹੈ ਸਾਡੀ ਸਿੱਖੀ ਪਰਿਵਾਰ ਦੇ ਵਿੱਚ। ਇਸ ਕਰਕੇ
ਕੋਈ ਧਾਰਮਿਕ ਵੀ ਤੁਹਾਨੂੰ ਗਾਉਂਦੇ ਜੇ ਕੁਛ?
ਧਾਰਮਿਕ ਵੀ ਗਾਈਦਾ ਭਾਈ, ਹੁਣ ਧਾਰਮਿਕ ਕਰਾਂਗੇ ਆਪਾਂ, ਗੁਰੂਆਂ ਦੇ ਗਾਣੇ ਕਰਾਂਗੇ, ਭਜਨ ਕਰਾਂਗੇ ਵਧੀਆ ਵਧੀਆ।
ਕੋਈ ਧਾਰਮਿਕ ਹੈ ਤੁਹਾਡੇ ਜਿਹੜਾ?
ਇੱਕ ਨਾ ਭਾਈ ਮੈਂ ਬੜਾ ਛੋਟਾ ਜਿਹਾ ਹੁੰਦਾ ਗਾਉਂਦਾ ਹੁੰਦਾ ਸੀ, ਗੁਰੂ ਜੀ ਦਾ Song ਸੀਗਾ, ਅਤੇ ਹੁਣ ਥੋੜ੍ਹਾ ਜਿਹਾ ਦਿਮਾਗ 'ਚ ਨਹੀਂ ਆ ਰਿਹਾ। ਹੁਣ ਤੁਹਾਨੂੰ ਪਤਾ ਜਿੱਦਾਂ ਵੀਰ ਸੁਣਦੇ ਆ ਉਹ ਗਾਈ ਜਾਂਦੇ ਆ, ਉਹ ਜਿਹੜੇ ਪਹਿਲਾਂ ਵਾਲੇ ਆ ਨਾ ਦਿਮਾਗ 'ਚ ਪੁਰਾਣੇ ਪਏ ਉਹ ਥੋੜ੍ਹੇ ਜਿਹੇ।
ਹਾਂ ਹਾਂ
ਕਹਿੰਦਾ ਗੁਰੂਆਂ ਤੇ ਪੀਰਾਂ ਦੀ ਧਰਤੀ ਸ਼ਮਸ਼ੀਰਾਂ ਦੀ, ਇਹ ਭਗਤ ਸਰਾਭੇ ਨਾ ਤਮਸਕ ਵੀਰਾਂ ਦੀ, ਜ਼ਾਲਮ ਤੋਂ ਝੁਕਦੇ ਨਾ, ਇਹ ਰੋਕਿਆਂ ਰੁਕਦੇ ਨਾ, ਹੋਏ ਨਾ ਬੱਬਰ ਸ਼ੇਰਾਂ ਨੂੰ ਨਾ ਡਰ ਹਥਿਆਰਾਂ ਦੇ, ਨਾ ਡਰ ਹਥਿਆਰਾਂ ਦੇ। ਬਾਪੂ ਦੇ ਸਾਈਕਲ ਤੇ ਜੋ ਪਿੰਡ ਨਜ਼ਾਰਾ ਸੀ, ਉਹ ਬਹਿ ਕੇ ਮਿਲਿਆ ਨਾ ਵਿੱਚ ਮਹਿੰਗੀਆਂ ਕਾਰਾਂ ਦੇ, ਵਿੱਚ ਮਹਿੰਗੀਆਂ ਕਾਰਾਂ ਦੇ। ਆਹ ਵਾਲਾ ਸੌਂਗ ਹੈ।
ਅੱਛਾ, ਠੀਕ ਹੈ ਜੀ। ਸੋ <clears throat> ਜਿੱਡੀ ਸੁਰੀਲੀ ਆਵਾਜ਼ ਹੈ ਨਾ ਤੁਹਾਡੀ, ਮੈਂ ਕਹਿ ਸਕਦਾ ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸੁਰ ਤੋਂ, ਤੁਹਾਡੇ ਸੁਰਾਂ ਤੋਂ ਧਾਰਮਿਕ ਜਾਂ ਚੰਗੇ ਸੱਭਿਆਚਾਰਕ ਗੀਤ ਫਿਲਮਾਏ ਜਾਣ ਤੇ ਬਹੁਤ ਵਧੀਆ ਗੱਲ ਬਣਦੀ ਹੈ, ਹਨਾ ਜੀ?
ਨਾਲੇ ਮੈਂ ਨਾ ਭਾਈ ਇੱਕ ਗੱਲ ਕਹਿਣੀ, ਸੌਰੀ ਮੈਂ ਤੁਹਾਡੀ ਗੱਲ ਟੋਕੀ, ਸੌਰੀ, ਮੈਨੂੰ ਗੱਲ ਯਾਦ ਆ ਗਈ।
ਕੋਈ ਗੱਲ ਨਹੀਂ।
ਮੈਨੂੰ ਭਾਜੀ ਕੈਮਰੇ ਦੇ ਮੂਹਰੇ ਫੁਕਰੀ ਨਹੀਂ ਮਾਰਦਾ, ਆਫ ਕੈਮਰਾ ਔਨ ਕੈਮਰਾ, ਮੈਂ ਇੱਕੋ ਗੱਲ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਮੈਂ ਪੰਜਾਬ 'ਚ ਜਨਮ ਲਿਆ ਆ ਭਾਜੀ, ਬੜੀ ਖੁਸ਼ੀ ਹੁੰਦੀ। ਪੰਜਾਬ 'ਚ ਆਪਣੇ ਵੀਰ ਇੰਨੇ ਵਧੀਆ ਆ, ਸਪੋਰਟ ਕਰਦੇ ਆ, ਹਨਾ ਜੀ। ਬਟ ਗੱਲ ਇਹ ਆ, ਇੱਥੇ ਜੇ ਕਿਸੇ ਤੇ ਮੁਸੀਬਤ ਆਉਂਦੀ ਆ, ਪੰਜਾਬੀ ਮੇਰੇ ਸਿੱਖ ਵੀਰ ਭੈਣ ਭਰਾ ਜਿੰਨੇ ਵੀ ਖੜ੍ਹ ਵੀ ਜਾਂਦੇ ਇਕਜੁੱਟ ਹੋ ਕੇ। ਮੈਂ ਤਾਂ ਇੱਕੋ ਅਰਦਾਸ ਕਰਦਾ ਕਿ ਪਰਮਾਤਮਾ ਜਦੋਂ ਵੀ ਮੈਂ ਦੁਨੀਆ ਤੋਂ ਚਲ ਗਿਆ, ਪੰਜਾਬ ਦੇ ਵਿੱਚ ਹੀ ਮੈਨੂੰ ਜਨਮ ਦੇਵੇ।
ਤੇ ਮੱਕੜ ਸਾਹਿਬ ਨੂੰ ਜਾਣਦੇ?
ਹਾਂਜੀ ਹਾਂਜੀ, ਪੱਗ ਵਾਲੇ ਸਰਦਾਰ ਵੀਰ।
ਪੱਗ ਵਾਲੇ ਸਰਦਾਰ ਵੀਰ।
ਹਾਂਜੀ ਹਾਂਜੀ।
ਜੇ ਮੱਕੜ ਵੀਰ ਤੁਹਾਡੀ ਇੰਟਰਵਿਊ ਕਰਨ ਤੇ ਕਿਵੇਂ ਲੱਗੂਗਾ ਤੁਹਾਨੂੰ?
ਬਹੁਤ ਖੁਸ਼ੀ ਹੋਊਗੀ ਭਾਜੀ, ਬੜੀ ਜ਼ਿਆਦਾ ਖੁਸ਼ੀ ਹੋਊਗੀ।
ਸੋ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਆਪਾਂ ਇਹਨਾਂ ਨੂੰ ਮਿਲੇ ਆ ਤੇ ਕਦੇ ਮੌਕਾ ਮਿਲਿਆ ਤੇ ਆਪਾਂ ਇਹਨਾਂ ਦੇ ਜਿਹੜੇ ਸਟਰੀਟ ਤੇ ਗਾਉਂਦੇ ਨੇ ਜਿਵੇਂ ਰਾਤ ਨੂੰ ਸਪੀਕਰ ਲਾ ਕੇ, ਤੁਹਾਨੂੰ ਉਹ ਵੀ ਰੂਬਰੂ ਕਰਾਵਾਂਗੇ। ਬਾਕੀ ਇਹਨਾਂ ਦੇ ਪੇਜ ਦੇ ਉੱਪਰ ਤੁਸੀਂ ਵੇਖ ਲਓ, ਫੋਲੋ ਕਰੋ ਇਹਨਾਂ ਨੂੰ ਤੇ ਇਹਨਾਂ ਦੀ ਸਪੋਰਟ ਕਰੋ ਵੱਧ ਤੋਂ ਵੱਧ, ਮੈਂ ਤੁਹਾਨੂੰ ਇਹ ਕਹਿੰਦਾ ਜੀ। ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਅੱਜ ਆਪਾਂ ਹੈਗੇ ਸੀਗੇ ਵਿੱਕੀ ਸਾਹਿਬ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਸੋ ਬਹੁਤ ਬਹੁਤ ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਕਰਿਓ। ਸੋ ਠੀਕ ਹੈ ਜੀ, ਧੰਨਵਾਦ ਜੀ।